Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਆਂਗਣਵਾੜੀ ਦੇ ਵਿੱਚ ਆਈ ਨਵੀਂ ਭਰਤੀ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਹੈ ਹਰਿਆਣਾ ਦੀ ਭਰਤੀ VCD Haryana Anganwadi Worker and Helper Supervisor online form 2025। VCD ਯਾਨੀ ਕਿ Women and Child Development Department Haryana the post ਆਈ ਹੈ। 30 ਜੋ ਹੈ ਅੱਜ ਦੀ ਵੈਕੰਸੀ ਲੇਟੈਸਟ ਆਈ ਹੈ। 25,000 ਤੋਂ ਵੀ ਵੱਧ ਇਸ ਵਿੱਚ ਵੈਕੰਸੀਆਂ ਨੇ। 25,450 ਟੋਟਲ ਵੈਕੰਸੀ ਇਸ ਵਿੱਚ ਆਊਟ ਹੋਈਆਂ ਨੇ। ਇਸ ਵਿੱਚ ਜੋ ਡੇਟਸ ਦੀ ਗੱਲ ਕਰ ਲਈ ਤਾਂ ਸਟਾਰਟਿੰਗ ਡੇਟ ਇਸ ਅਪਲਾਈ ਕਰਨ ਦੀ 16 ਮਾਰਚ 2025 ਆ ਤੇ ਲਾਸਟ ਡੇਟ ਇਸ ਨੂੰ ਅਪਲਾਈ ਕਰਨ ਲਈ ਹਜੇ ਤੱਕ ਰਿਲੀਜ਼ ਨਹੀਂ ਹੋਈ, ਜੋ ਕਿ ਜਲਦੀ ਹੀ ਤੁਹਾਨੂੰ ਇਹਨਾਂ ਦੀ ਵੈਬਸਾਈਟ ਉੱਤੇ ਦੇਖਣ ਨੂੰ ਮਿਲ ਜਾਊਗੀ ਕਿ ਇਸ ਦੀ ਲਾਸਟ ਡੇਟ ਕੀ ਹੋਣ ਵਾਲੀ ਆ। ਇਸ ਵਿੱਚ ਜੋ ਏਜ ਲਿਮਿਟ ਰੱਖੀ ਗਈ ਹੈ, ਘੱਟੋ ਘੱਟ 18 ਸਾਲ ਦੀ ਏਜ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ 42 ਸਾਲ ਤੱਕ ਦੇ ਇਸ ਨੂੰ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਵੀ ਇਸ ਵਿੱਚ ਦਿੱਤੀ ਜਾਊਗੀ, ਜੋ ਕਿ ਰੂਲਸ ਦੇ ਮੁਤਾਬਿਕ ਹੋਣੀ ਆ। ਫੀਸ ਦੀ ਗੱਲ ਕਰ ਲਈ ਤਾਂ ਉਹ ਵੀ ਹਜੇ ਤੱਕ ਇਸ ਵਿੱਚ ਮੈਂਸ਼ਨ ਨਹੀਂ ਕਰ ਦਿੱਤੀ ਹੈਗੀ। ਤੇ ਇਸ ਵਿੱਚ ਹੁਣ ਕੁਆਲੀਫਿਕੇਸ਼ਨ ਤੇ ਪੋਸਟਾਂ ਦੀ ਗੱਲ ਕਰ ਲਈ ਤਾਂ ਇਸ ਵਿੱਚ ਸਭ ਤੋਂ ਪਹਿਲੀ ਆਂਗਣਵਾੜੀ ਵਰਕਰ ਦੀ ਪੋਸਟ ਹੈ, ਜੋ ਕਿ 2549 ਪੋਸਟਾਂ ਨੇ। 10ਵੀਂ ਪਾਸ ਬੇਸ ਤੇ ਇਸ ਨੂੰ ਅਪਲਾਈ ਕਰ ਸਕਦੇ ਨੇ। ਤੇ ਇਸ ਵਿੱਚ ਜੋ ਆਂਗਣਵਾੜੀ ਹੈਲਪਰ ਦੀ ਪੋਸਟ ਆ, ਉਹ 8ਵੀਂ ਪਾਸ ਬੇਸ ਤੇ 4439 ਪੋਸਟਾਂ ਨੇ। ਤੇ ਸੁਪਰਵਾਈਜ਼ਰ ਦੀ ਜੋ ਇਸ ਵਿੱਚ ਵੈਕੰਸੀ ਹੈ, ਕੁੱਲ 118 ਵੈਕੰਸੀ ਨੇ, ਜਿਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਬੈਚਲਰ ਡਿਗਰੀ ਰੈਲੀਵੈਂਟ ਫੀਲਡ ਦੇ ਵਿੱਚ ਪਾਸ ਹੋਣੀ ਜ਼ਰੂਰੀ ਆ। ਸੈਲਰੀ ਦੀ ਗੱਲ ਕਰ ਲਈ ਤਾਂ ਆਂਗਣਵਾੜੀ ਵਰਕਰ ਦੀ 12,000 ਤੋਂ ਲੈ ਕੇ 14,000 ਤੱਕ, ਹੈਲਪਰ ਦੀ 6700 ਤੋਂ ਲੈ ਕੇ 7500 ਤੇ ਸੁਪਰਵਾਈਜ਼ਰ ਦੀ 9300 ਤੋਂ ਲੈ ਕੇ 3400 ਤੱਕ ਇਹ ਸੈਲਰੀ ਹੋਣ ਵਾਲੀ ਆ। ਤੁਸੀਂ ਇੱਦਾਂ ਹੀ ਸਾਡੇ ਕੋਲੋਂ ਘਰ ਬੈਠੇ ਨਵੇਂ-ਨਵੇਂ ਸਰਕਾਰੀ ਨੌਕਰੀ ਦੀ ਜਾਣਕਾਰੀ ਲੈ ਸਕਦੇ ਹੋ, ਸਾਡੇ ਚੈਨਲ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਤੁਹਾਡੇ ਕੋਲ ਸਾਰੇ ਹੀ ਟਾਈਮ ਟੂ ਟਾਈਮ ਜੋ ਹੈ ਵੀਡੀਓ ਦੀ ਨੋਟੀਫਿਕੇਸ਼ਨ ਆ ਸਕੇ ਤੇ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਵੀ ਅਪਲਾਈ ਕਰਵਾ ਸਕਦੇ ਹੋ, ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ। ਆਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ ਆ, ਜਿਸ ਤੇ ਜਾ ਕੇ ਤੁਸੀਂ ਲਾਸਟ ਡੇਟ ਤੇ ਫੀਸ ਦੀ ਬਾਕੀ ਡਿਟੇਲ ਚੈੱਕ ਕਰ ਲੈਣੀ ਆ। ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਵੀ ਸਾਡੇ ਕੋਲੋਂ ਸਿੱਖ ਸਕਦੇ ਹੋ।